ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਇੱਕ ਕਿਸਾਨ ਭਰਾਵਾਂ ਵਾਸਤੇ ਬੁਰੀ ਖਬਰ ਆ ਵੀ ਜਿਹੜੀਆਂ ਮੰਡੀਆਂ ਦਾ ਇੱਕ ਲੈਟਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ ਮੰਡੀਆਂ ਜਿਹੜੀਆਂ ਵਾ ਉਹ ਕੁਛ ਜ਼ਿਲ੍ਹੇ ਜਿਹੜੇ ਉਹਨਾਂ ਨੇ ਲਿਖ ਕੇ ਦਿੱਤੇ ਆ ਜਿੱਥੇ ਇਸ ਖਰੀਦ ਨਹੀਂ ਹੋਣੀ, ਲਾਗੇ ਸਾਈਲੋ ਦੇ ਵਿੱਚ ਸਿੱਧੀ ਜਿਹੜੀ ਆ ਉਹ kanak di khreed ਹੋਊਗੀ। ਬਾਕੀ ਆਪਾਂ ਤੁਹਾਨੂੰ ਪੂਰਾ ਲੈਟਰ ਪੜ੍ਹ ਕੇ ਸੁਣਾਉਂਦੇ ਆ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਜਿਹੜੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੂੰਗਾ, ਜਿਹੜੇ ਕਿਸਾਨ ਵੀਰ ਹਜੇ ਵੀ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਸੋਚਦੇ ਆ ਵੀ ਕੁਛ ਨਹੀਂ ਹੋਣਾ, ਆਪਣੇ ਸਾਹਮਣੇ ਸਾਰਾ ਕੁਛ ਹੋ ਰਿਹਾ ਵਾ, ਹੌਲੀ ਹੌਲੀ ਕਰਕੇ ਉਹਨਾਂ ਨੇ ਲਾਲਚ ਦੇ ਕੇ ਇਸ ਤਰ੍ਹਾਂ ਹੀ ਮੰਡੀਆਂ ਜਿਹੜੀਆਂ ਬੰਦ ਕਰਨੀਆਂ ਵਾ। ਵੱਧ ਤੋਂ ਵੱਧ ਜਿਹੜੇ ਆ ਉਹ ਇੱਕ ਦੂਜੇ ਨਾਲ ਗਿਲੇ ਸ਼ਿਕਵੇ ਹਟਾ ਕੇ ਜਿਹੜੇ ਆਪਣੇ ਮੋਰਚੇ ਦੇ ਵਿੱਚ ਜ਼ਰੂਰ ਜਥੇ ਹਿੱਸਾ ਪਾਓ, ਜ਼ਰੂਰ ਜਾਓ। ਇੱਕ ਪਿੰਡ ਦੇ ਵਿੱਚੋਂ ਘੱਟੋ ਘੱਟ 20 ਬੰਦੇ ਉੱਥੇ ਪਹੁੰਚਣੇ ਚਾਹੀਦੇ ਆ, ਨਹੀਂ ਤਾਂ ਹੌਲੀ ਹੌਲੀ ਕਰਕੇ ਇਹਨਾਂ ਨੇ ਸਾਰੇ ਕਿਸੇ ਚੀਜ਼ 'ਤੇ ਕਬਜ਼ਾ ਕਰ ਲੈਣਾ। ਬਾਕੀ ਤੁਹਾਨੂੰ ਆਪਾਂ ਪੂਰੀ ਜਿਹੜੀ ਆ ਅੱਗੇ ਗੱਲਬਾਤ ਇਹਦੇ ਵਿੱਚ ਦੱਸਦੇ ਹਾਂ, ਲੈਟਰ ਦੇ ਵਿੱਚ ਕੀ ਲਿਖੀ ਆ। ਸੋ ਇਸ ਦੇ ਵਿੱਚ ਲਿਖਿਆ ਸੈਕਸ਼ਨ 7A ਅਤੇ 13A ਅਧੀਨ ਸਰਕਾਰ ਦੇ ਜੋ ਵੀ ਇਹਨਾਂ ਦੇ ਬਟੇ ਬੁਟੇ ਹੁੰਦੇ ਆ, ਉਹਨਾਂ ਦੇ ਅਧੀਨ ਉਹਨਾਂ ਦੇ ਅਧਿਕਾਰਾਂ ਦਾ ਜਿਹੜਾ ਵਾ ਉਹ ਉਹਨਾਂ ਦੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਇਆਂ ਮੈਂ ਅੰਮ੍ਰਿਤ ਕੌਰ ਗਿੱਲ IAS, ਸਕੱਤਰ, ਪੰਜਾਬ ਮੰਡੀ ਬੋਰਡ, ਖੁਰਾਕ, ਸਿਵਲ ਸਪਲਾਈਜ਼ ਅਤੇ ਖਪਤਕਾਰ ਮਾਮਲੇ ਵਿਭਾਗ, ਪੰਜਾਬ ਪਾਸੋਂ ਪ੍ਰਾਪਤ ਸਿਫਾਰਸ਼ ਅਨੁਸਾਰ ਹੇਠ ਲਿਖੇ ਜ਼ਿਲ੍ਹਿਆਂ ਅਧੀਨ ਹੇਠ ਲਿਖੇ ਅਨੁਸੂਚੀ ਵਿੱਚ ਦਰਜ ਵੱਖ-ਵੱਖ ਮਾਰਕੀਟ ਕਮੇਟੀਆਂ ਦੇ ਖੇਤਰਫਲ ਅਧੀਨ ਸਾਈਲੋ ਨੂੰ ਰੱਬੀ ਸੀਜ਼ਨ 2024-25 ਦੌਰਾਨ ਕਣਕ ਖਰੀਦਣ, ਵੇਚਣ, ਸਟੋਰੇਜ ਅਤੇ ਪ੍ਰੋਸੈਸਿੰਗ ਲਈ ਖਰੀਦ ਕੇਂਦਰ ਘੋਸ਼ਿਤ ਕਰਦੀ ਹਾਂ। ਜਿਹੜੇ ਬਾਕੀ ਥੱਲੇ ਜ਼ਿਲ੍ਹਿਆਂ ਦੇ ਨਾਮ ਆ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਜ਼ਿਲ੍ਹੇ ਦਾ ਪਹਿਲਾ ਨਾਮ ਹੈਗਾ ਜੀ ਫਰੀਦਕੋਟ ਅਤੇ ਇਹਦੇ ਵਿੱਚ ਕੋਟਕਪੂਰਾ ਮਾਰਕੀਟ ਕਮੇਟੀ ਆ, ਅਦਾਨੀ ਸਾਈਲੋ ਆ, 25,000 ਟਨ ਕਪੈਸਿਟੀ ਹੈ ਇਹਦੀ। ਅੱਗੇ ਲੁਧਿਆਣਾ ਸਾਹਨੇਵਾਲ, ਅਤੇ ਇਹਦੀ ਕਪੈਸਿਟੀ ਹੈਗੀ ਆ ਉਹ 50,000 ਟਨ ਕਪੈਸਿਟੀ ਇਹਦੀ। ਅੱਗੇ ਹੈਗਾ ਮਲੇਰਕੋਟਲਾ, ਇਹਦੇ ਵਿੱਚ ਇੱਕ ਮਲੇਰਕੋਟਲਾ ਵਾ ਅਤੇ ਇੱਕ ਅਹਿਮਦਗੜ੍ਹ, ਜਿਹੜੀ 50,000 ਟਨ ਦੀ ਕਪੈਸਿਟੀ ਇਹਨਾਂ ਦੀ ਆ। ਅੱਗੇ ਆ ਗਿਆ ਜੀ ਸੰਗਰੂਰ। ਸੰਗਰੂਰ ਦੇ ਸੁਨਾਮ ਦੇ ਵਿੱਚ ਇਹਦੀ ਹੈਗੀ ਆ 50,000 ਟਨ ਕਪੈਸਿਟੀ ਜਿਹੜਾ ਸਾਈਲੋ ਆ, ਅਤੇ ਇੱਕ ਦੀ ਹੈਗੀ ਆ 1 ਲੱਖ ਟਨ। ਅਤੇ ਅੱਗੇ ਹੈਗਾ ਗੁਰਦਾਸਪੁਰ ਧਾਰੀਵਾਲ, ਪਿੰਡ ਛੀਨਾ ਕੋਲਵਾਲਾ ਬੋਲਵਾਲਾ ਕੁਛ ਇੱਦਾਂ ਕਰਕੇ ਆ, ਇਹਦੀ 50,000 ਟਨ ਹੈਗੀ ਆ। ਅਤੇ ਅੱਗੇ ਮੋਗਾ, ਇਹ ਵੀ ਅਡਾਨੀਆਂ ਦਾ ਸਾਈਲੋ ਆ, ਇਹਦੀ 2 ਲੱਖ ਟਨ ਆ। ਬਰਨਾਲਾ, ਇਹਦੀ ਜਿਹੜੀ ਆ 50,000 ਟਨ। ਅੰਮ੍ਰਿਤਸਰ ਮਜੀਠਾ, ਇਹਦੀ 50,000 ਟਨ ਅਤੇ ਪਟਿਆਲਾ ਨਾਭਾ, ਇਹਦੀ ਵੀ 50,000 ਟਨ ਜਿਹੜੀ ਕਪੈਸਿਟੀ ਆ। ਅਤੇ ਤੁਸੀਂ ਹੁਣ ਆਪ ਹਿਸਾਬ ਲਾ ਲਓ ਵੀ ਮੰਡੀਆਂ ਬੰਦ ਹੋਣਗੀਆਂ ਕਿ ਨਹੀਂ ਹੋਣਗੀਆਂ। ਸ਼ੁਰੂਆਤ ਹੋ ਚੁੱਕੀ ਆ ਅਤੇ ਸਾਰੇ ਆਪਣੇ ਕਿਸਾਨਾਂ ਨੇ ਜਿਹੜੀਆਂ ਇਹ ਉੱਥੇ ਜਾ ਕੇ ਇਹਨੂੰ ਵੇਚਣਾ ਵਾ। ਪਹਿਲਾਂ ਹੋ ਸਕਦਾ ਆਪਾਂ ਨੂੰ 150 ਰੁਪਈਏ ਰੇਟ ਵੱਧ ਵੀ ਦੇਣ ਅਤੇ ਬਾਅਦ ਵਿੱਚ ਆਪਣੇ ਕੋਲ ਸਸਤੇ ਰੇਟਾਂ 'ਤੇ ਇਹਨਾਂ ਨੇ ਖਰੀਦਣੀ ਹੈ। ਸੋ ਸਰਕਾਰ ਦੀ ਇਸ ਚਾਲ ਨੂੰ ਸਮਝੋ ਅਤੇ ਮੰਡੀਆਂ ਦੇ ਵਿੱਚ ਜਾ ਕੇ ਆਪਣੀ ਕਣਕ ਵੇਚੋ, ਨਾ ਕਿ ਸਾਈਲੋ ਦੇ ਵਿੱਚ। ਧੰਨਵਾਦ ਜੀ।